ਪ੍ਰੋਬਲਮ ਇਹ ਹੈ ਸਰ ਕਿ ਅਸੀਂ ਇੱਕ ਦੂਜੇ ਦੀ ਫਿਲਮ ਜਦ ਲੱਗਣੀ ਹੁੰਦੀ ਹੈ ਨਾ, ਤੇ ਅਰਦਾਸਾਂ ਕਰਦੇ ਹਾਂ ਜਾ ਕੇ, ਕਾਲੇ ਕੁੱਤੇ ਨੂੰ ਰੋਟੀ ਪਾ, ਫਲਾਨਾ ਕਰ, ਟੂਣੇ ਕਰਦੇ, ਇਹਦੀ ਫਿਲਮ ਨਾ ਚੱਲੇ। ਜਾ ਕੇ ਥੀਏਟਰ ਵਾਲੇ ਦੇ ਐਗਜ਼ੀਬਿਟਰਾਂ ਨੂੰ ਕਹਿੰਦੇ ਆ, ਇਹਦੀ ਫਿਲਮ ਨਹੀਂ ਲਾਉਣਾ, ਇਹਨੂੰ ਸ਼ੋਅ ਨਹੀਂ ਦੇਣਾ। ਇਹ ਮੇਰੇ ਸਾਹਮਣੇ ਹੋਇਆ ਔਰ ਮੈਂ ਜਾਣਦਾ ਉਹਨਾਂ ਨੂੰ ਸਾਰਿਆਂ ਨੂੰ। ਲੇਕਿਨ ਇਹ ਸਾਡੇ ਪੰਜਾਬੀਆਂ ਦੀ ਆਦਤ ਹੈ, ਇਹ ਆਪਣੇ ਸਾਰਿਆਂ ਦੇ ਬਲੱਡ ਦੇ ਵਿੱਚ ਆ ਕਿ ਆਪਾਂ ਇੱਕ ਦੂਜੇ ਦੀ ਬਰਦਾਸ਼ਤ ਨਹੀਂ ਕਰਦੇ। ਔਰ ਇਹ ਸੱਚ ਹੈ ਕਿ ਸ਼ੋਅ ਇਸ ਕਰਕੇ ਨਹੀਂ ਮਿਲਦੇ, ਬੜੀਆਂ ਫਿਲਮਾਂ ਨਹੀਂ ਚੱਲੀਆਂ। ਔਰ ਮੈਂ ਲੋਕਾਂ ਨੂੰ ਵਿਸਕੀਆਂ ਪੀਂਦੇ ਦੇਖਿਆ, ਪਾਰਟੀਆਂ ਕਰਦਾ, "ਉਹ ਫਲਾਣੇ ਦੀ ਫਿਲਮ ਨਹੀਂ ਚੱਲੀ, ਅੱਜ ਸਵਾਦ ਆ ਗਿਆ", ਆਹ ਗੱਲ ਕਰਦੇ। So this is where we have landed up. ਮੈਂ ਸਮਝਦਾ ਸਾਰੀਆਂ ਫਿਲਮਾਂ ਮੇਰੇ ਲਈ, ਹਰ ਫਿਲਮ ਮੇਰੀ, ਮੈਂ ਉਹਨਾਂ ਦੀ ਮਾਂ, ਉਹ ਮੇਰੇ ਬੱਚੇ ਹੈ। ਮੈਨੂੰ ਕੋਈ ਐਸੀ ਫਿਲਮ ਨਹੀਂ ਹੈ। ਆਹ ਹੁਣ ਰੋਡੇ ਕਾਲਜ ਫਿਲਮ ਇੰਨੀ ਵਧੀਆ ਫਿਲਮ, ਇੰਨੀ ਬ੍ਰਿਲੀਅੰਟ ਫਿਲਮ ਬਣੀ ਹੈ, ਪਰ ਕ੍ਰਿਟੀਕਲੀ ਜੇ ਮੈਨੂੰ ਕੋਈ ਪੁੱਛੂਗਾ ਤਾਂ ਮੈਂ ਉਹਨੂੰ ਦੱਸ ਦੂੰਗਾ। ਬਟ ਉਹ ਫਿਲਮ ਐਜ਼ it is ਨਹੀਂ ਸ਼ੋਜ਼ ਲੱਗੇ, ਨਹੀਂ ਉਹਨੂੰ ਪਬਲਿਕ ਦੇ ਮੂਹਰੇ ਜਾਣ ਦਿੱਤਾ, ਰੀਜ਼ਨਸ ਜਾਣਦੇ ਆ। ਇਹ ਤੁਹਾਡੀ ਸਵਾਲ ਬਿਲਕੁਲ ਠੀਕ ਹੈ ਸਰ ਕਿ ਅਸੀਂ ਇੱਕ ਦੂਜੇ ਦੇ ਲੱਤਾਂ ਇੰਨੀਆਂ ਖਿੱਚਦੇ ਹਾਂ, ਅਰਦਾਸਾਂ ਕਰਦੇ ਹਾਂ, ਜਾ ਜਾ ਕੇ ਐਗਜ਼ੀਬਿਟਰ ਨੂੰ ਕਹਿੰਦੇ ਹਾਂ ਲੋਕਾਂ ਨੂੰ ਕਿ ਭਾਈ ਇਹਦੇ ਸ਼ੋਜ਼ ਨਾ ਲੱਗਣ। ਇਹ ਫੈਕਟ ਹੈ, ਫਿਲਮਾਂ ਫਲਾਪ ਵੀ ਤਾਂ ਹੁੰਦੀਆਂ। ਹਾਂ, ਕੋਈ ਫਿਲਮ ਬਿਲਕੁਲ ਜਿਹੜੀ ਪਤਾ ਹੀ ਨਹੀਂ, ਜਿਵੇਂ ਬੂ ਮੈਂ ਡਰ ਗਈ, ਪਤਾ ਨਹੀਂ ਕਿਹੜੇ ਪਾਸੇ ਨੂੰ ਗੱਡੀ ਤੁਰੀ ਹੈ, ਕਿਹੜੇ ਪਾਸੇ ਨੂੰ ਕਲੱਚ ਗਿਆ, ਕਿੱਥੇ ਗਿਆ ਗੇਅਰ, ਉਹ ਮੈਂ ਕਿਹਾ ਆਹ ਕੀ ਕਰਤਾ ਬਈ। ਪਰ ਅਸੀਂ ਫਿਰ ਵੀ ਉਹਦੀ ਪੀਆਰ ਟੀਮ ਨਾਲ, ਆ ਜਿਹੜੀ ਹੁਣ ਤੁਰੀ ਫਿਰਦੀ ਹੈ, ਇਹਨਾਂ ਨਾਲ ਕੀਤਾ, ਫਿਰ ਵੀ ਉਹ ਫਿਲਮ ਦੇ ਚਲੋ ਪੈਸੇ ਪੂਰੇ ਹੋ ਗਏ ਪ੍ਰੋਡਿਊਸਰ ਦੇ, ਕਿਉਂਕਿ ਮਿਹਨਤ ਬਹੁਤ ਮਾਰੀ। ਹਾਂਜੀ, ਬੋਲੋ।
ਆਪਣਾ ਯੋਗਰਾਜ ਜੀ, ਤੁਸੀਂ ਨਹੀਂ ਸਮਝਦੇ ਵੀ ਕੋਈ ਆਰਗੇਨਾਈਜੇਸ਼ਨ ਬਣਨੀ ਚਾਹੀਦੀ ਹੈ ਮਜ਼ਬੂਤ, ਜਿਹੜੀ ਇਸ ਗੱਲ ਦੀ ਨੁਮਾਇੰਦਗੀ ਕਰੇ ਕਿ ਕੋਈ ਸ਼ੋਜ਼ ਨਾ ਮਿਲਣਾ ਇੱਕ ਬਹੁਤ ਵੱਡਾ ਡਰਾਬੈਕ ਹੈ। A, B, C consider ਕੀਤਾ ਜਾ ਰਿਹਾ ਵੀ A category ਦੇ ਕਰੈਕਟਰ, B category ਦੇ ਕਰੈਕਟਰ। ਹਾਲਾਂਕਿ ਰੋਡੇ ਕਾਲਜ ਵਿੱਚ ਬਹੁਤ ਵੱਡਾ ਫੇਸ ਸੀ ਤੁਹਾਡਾ, ਪਰ ਤੁਸੀਂ ਦੋ ਸ਼ੇਡਸ ਦੇ ਵਿੱਚ ਉਹ ਰੋਲ ਨਿਭਾਇਆ ਔਰ ਬਾਖੂਬੀ ਨਿਭਾਇਆ। ਪਰ ਇਸ ਦੇ ਬਾਵਜੂਦ ਕਿ ਉਹ ਫਿਲਮ ਸਿਨੇਮੇ ਵਾਲੇ ਲਾਏ ਨਹੀਂ, ਇਹ ਕਹਿ ਕੇ ਕਿ ਫਿਲਮ ਇਹ ਨਹੀਂ ਹੈਗੀ, ਇਹ B category ਦੀ ਫਿਲਮ ਹੈ। ਵੀ ਕੋਈ ਇਸ ਤਰ੍ਹਾਂ ਦੀ ਕੋਈ ਐਸੋਸੀਏਸ਼ਨ ਬਣਨੀ ਚਾਹੀਦੀ ਹੈ ਪੰਜਾਬ 'ਚ, ਜਿਹੜੀ ਨੁਮਾਇੰਦਗੀ ਕਰੇ ਉਹਨਾਂ ਲੋਕਾਂ ਦੀ, ਉਹਨਾਂ ਨਵੇਂ ਮੇਕਰਾਂ ਦੀ, ਕਿ ਭਾਈ ਉਹ ਬਰਬਾਦ ਹੋਣ ਤੋਂ ਬਚ ਸਕਣ।
ਬਿਲਕੁਲ, ਬਹੁਤ ਸੱਚ ਗੱਲ ਤੁਸੀਂ ਕਹੀ ਹੈ ਸਰ, ਇਹ 'ਚ ਕੋਈ ਸ਼ੱਕ ਨਹੀਂ ਹੈ। ਔਰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈ। ਆਰਗੇਨਾਈਜ਼ਰਸ ਕੌਣ ਨੇ? ਆਪਣੇ ਚੋਂ ਹੀ ਨੇ। ਪੋਲੀਟੀਸ਼ੀਅਨ ਚ ਕੌਣ ਨੇ? ਪੋਲਿਟਿਕਸ ਪਾਰਟੀ ਦੇ ਉੱਤੇ ਬੈਠੇ ਨੇ, ਆਪਣੇ ਚੋਂ ਹੀ ਨੇ। ਜੋ ਵੀ ਤਬਕਾ ਜਾ ਰਿਹਾ ਕਿਤੇ ਵੀ, ਉਹ ਆਪਣੇ ਚੋਂ ਹੀ ਹੈ। ਆਪਾਂ ਕਿਹੋ ਜਿਹੇ ਆ, ਆਪਾਂ ਹੁਣੇ ਡਿਸਕਸ ਕਰ ਲਿਆ। ਮੈਂ ਬੜੀਆਂ ਬੜੀਆਂ ਕਮੇਟੀਆਂ ਬਣਦੀਆਂ ਦੇਖੀਆਂ, ਮੈਂ ਬੜੀ ਬੜੀ ਐਸੋਸੀਏਸ਼ਨ ਬਣਦੀਆਂ ਦੇਖੀਆਂ ਬਾਈ ਜੀ। ਮੈਂ ਉਸ ਐਸੋਸੀਏਸ਼ਨ ਦਾ ਪੈਟਰਨ ਚੀਫ ਵੀ ਹੈਗਾ, ਸਾਰਾ ਕੁਝ ਮੈਂ ਦੇਖਿਆ, ਮੈਂ ਬੰਬੇ ਵੀ ਦੇਖਿਆ, ਹਰ ਜਗ੍ਹਾ ਘੁੰਮਿਆ। ਇੱਕ ਜਗ੍ਹਾ ਸਾਊਥ, ਜਿੱਥੇ ਹਰ ਫਿਲਮ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਔਰ ਰਜਨੀਕਾਂਤ ਜੀ ਇੱਕ ਐਸੇ ਐਕਟਰ ਨੇ, ਜੇ ਕੋਈ ਫਿਲਮ ਫਲਾਪ ਹੋ ਜਾਏ, ਪ੍ਰੋਡਿਊਸਰ ਨੂੰ ਕਹਿੰਦੇ, "ਆ ਚੱਕ 100 ਕਰੋੜ ਰੁਪਈਆ ਤੇ ਜਾ, ਜਾ ਕੇ ਫਿਲਮ ਬਣਾ।" ਇਹ ਉਹਨਾਂ ਦੇ ਕੈਰੈਕਟਰ ਹੈ ਤੇ ਸਾਡਾ ਕੈਰੈਕਟਰ ਇਦਾਂ ਦਾ। ਤੁਸੀਂ ਜਿਹਨੂੰ ਮਰਜ਼ੀ ਵਾੜ ਲਓ।